ਇਸ ਸੰਬੰਧੀ ਜੋ ਮੈਂ ਕਹਿੰਦਾ ਹੁਣ ਤੱਕ ਉਹਨਾਂ ਦੇ ਡਾਕੂਮੈਂਟ ਦੇਖੇ ਨੇ ਨਾ, ਇਹਨਾਂ ਨੇ ਕੁਝ ਜ਼ਮੀਨ ਦਾ ਦੋ ਕਨਾਲ ਇੱਕ ਮਰਲਾ ਜ਼ਮੀਨ ਤਾਂ ਉਹਨਾਂ ਨੂੰ ਰਜਿਸਟਰੀ ਬੈ ਦੀ ਹੋਈ ਕਰਾਈ ਹੋਈ ਹੈ। ਪੰਜ ਮ- ਪੰਜ ਮ- ਕਨਾਲ ਜਿਹੜੀ ਹੈਗੀ ਜ਼ਮੀਨ ਇਹਨਾਂ ਨੇ ਢਾਈ ਲੱਖ ਰੁਪਏ 'ਚ ਗਹਿਣੇ ਕੀਤੀ ਸੀਗੀ।
ਹੂੰ
ਉਹ ਦੋ ਹਜ਼ਾਰ ਪੱਚੀ ਦੇ ਵਿੱਚੋਂ ਵਾਪਸ ਲੈਣੀ ਸੀ ਜ਼ਮੀਨ, ਪਰ ਇਹਨਾਂ ਨੇ ਕਹਿਣ ਲੱਗੇ ਵੀ ਸਾਨੂੰ ਸਾਡੇ ਕੋਲ ਪੈਸੇ ਦੀ ਜਿਹੜੇ ਹੈਗੇ ਨੇ ਵੀ ਸਾਡੇ ਕੋਲ ਹੁਣ ਹੈਗੇ ਨੇ ਵੀ ਅਸੀਂ ਅਸੀਂ ਜ਼ਮੀਨ ਆਪਦੀ ਹੁਣ ਇਹ ਵਾਪਸ ਲੈਣੀ ਹੈ ਵਾਪਸ। ਪਰ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਕੁਝ ਦਿਨ ਪਹਿਲਾਂ ਆਪ ਟਰੈਕਟਰ ਨਾਲ ਨਾਲੇ ਦਾ ਦੋ ਕਨਾਲ ਨਾਲੇ ਪੰਜ ਕਨਾਲ ਵਾਹਤੀ ਸੀਗੀ। ਉਹ ਪਾਰਟੀ ਭੱਜੀ ਹੋਈ ਆ ਤੇ ਉਹਨਾਂ ਦੇ ਪੇਰ ਕੁਛ ਪੇਰੈਂਟਸ ਅਸੀਂ ਚੱਕ ਕੇ ਲਿਆਂਦੇ ਹੋਏ ਨੇਗੇ ਤੇ ਅਸੀਂ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਹੂੰ ਪ੍ਰਧਾਨ ਜੀ, ਪਿੰਡ ਤਰਖਾਣ ਮਾਜਰਾ ਦੇ ਵਿੱਚ ਅੰਗਰੇਜ਼ ਕੌਰ ਵੱਲੋਂ ਜਿਹੜਾ ਜ਼ਹਿਰੀਲਾ ਪਦਾਰਥ ਪੀ ਕੇ ਸੁਸਾਈਡ ਕਰ ਲਿਆ ਗਿਆ ਤੇ ਪਰਿਵਾਰ ਦੇ ਦੱਸਿਆ ਜਾ ਰਿਹਾ ਕਿ ਕਾਫੀ ਝਗੜਾ ਸੀ ਜ਼ਮੀਨ ਨੂੰ ਲੈ ਕੇ। ਕੀ ਤੁਸੀਂ ਜਿਹੜੀ ਮਸਲੇ ਦੀ ਘੋਖ ਕਰ ਰਹੇ ਹੋ ਤੇ ਕੀ ਧਾਰਾ ਲਾਈਆਂ ਨੇ ਜੀ?
ਇਸ ਸੰਬੰਧੀ ਜੋ ਮੈਂ ਕਹਿੰਦਾ ਹੁਣ ਤੱਕ ਉਹਨਾਂ ਦੇ ਡਾਕੂਮੈਂਟ ਦੇਖੇ ਨੇ ਨਾ, ਇਹਨਾਂ ਨੇ ਕੁਝ ਜ਼ਮੀਨ ਦਾ ਦੋ ਕਨਾਲ ਇੱਕ ਮਰਲਾ ਜ਼ਮੀਨ ਤਾਂ ਉਹਨਾਂ ਨੂੰ ਰਜਿਸਟਰੀ ਬੈ ਦੀ ਹੋਈ ਕਰਾਈ ਹੋਈ ਹੈ। ਪੰਜ ਮ- ਪੰਜ ਮ- ਕਨਾਲ ਜਿਹੜੀ ਹੈਗੀ ਜ਼ਮੀਨ ਇਹਨਾਂ ਨੇ ਢਾਈ ਲੱਖ ਰੁਪਏ 'ਚ ਗਹਿਣੇ ਕੀਤੀ ਸੀਗੀ।
ਹੂੰ
ਉਹ ਦੋ ਹਜ਼ਾਰ ਪੱਚੀ ਦੇ ਵਿੱਚੋਂ ਵਾਪਸ ਲੈਣੀ ਸੀ ਜ਼ਮੀਨ, ਪਰ ਇਹਨਾਂ ਨੇ ਕਹਿਣ ਲੱਗੇ ਵੀ ਸਾਨੂੰ ਸਾਡੇ ਕੋਲ ਪੈਸੇ ਦੀ ਜਿਹੜੇ ਹੈਗੇ ਨੇ ਵੀ ਸਾਡੇ ਕੋਲ ਹੁਣ ਹੈਗੇ ਨੇ ਵੀ ਅਸੀਂ ਅਸੀਂ ਜ਼ਮੀਨ ਆਪਦੀ ਹੁਣ ਇਹ ਵਾਪਸ ਲੈਣੀ ਹੈ ਵਾਪਸ। ਠੀਕ ਹੈ, ਉਹ ਢਾਈ ਮਤਲਬ ਇਹਨਾਂ ਦੀ ਪੰਚਾਇਤੀ ਤੌਰ 'ਤੇ ਗੱਲਬਾਤ ਹੋ ਵੀ ਗਈ ਸੀ ਵੀ ਚਲੋ ਢਾਈ ਲੱਖ ਰੁਪਇਆ ਦੇ ਦਿਓ, ਜਿਹੜੀ ਪੰਜ ਕਨਾਲ ਜ਼ਮੀਨ ਆ ਤੁਹਾਡੀ ਉਹ ਵਾਪਸ ਵੱਟ ਪਵਾ ਦੇਣੇ ਜੀ।
ਹੂੰ ਹੂੰ
ਪਰ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਕੁਝ ਦਿਨ ਪਹਿਲਾਂ ਆਪ ਟਰੈਕਟਰ ਨਾਲ ਨਾਲੇ ਦਾ ਦੋ ਕਨਾਲ ਨਾਲੇ ਪੰਜ ਕਨਾਲ ਵਾਹਤੀ ਸੀਗੀ। ਉਸ ਸੰਬੰਧੀ ਸਾਡੇ ਕੋਲ ਕੰਪਲੇਂਟ ਆਈ ਸੀ ਵੀ ਸਾਡੀ ਦੂ- ਦੂਜਿਆਂ ਨੇ ਲਿਖਿਆ ਸੀ ਵੀ ਸਾਡਾ ਝੋਨਾ ਵਾਹਤਾ।
ਹੂੰ ਹੂੰ
ਇਸ ਸੰਬੰਧੀ ਦੋਨਾਂ ਪਾਰਟੀਆਂ ਨੇ ਆਪ ਸਭ ਤੋਂ ਬਾਹਰ ਦੀ ਵਾਰੀ ਇਹ ਕੰਪਰੋਮਾਈਜ਼ ਕਰ ਗਏ ਸੀਗੇ ਤੇ ਪੰਜ ਕਨਾਲ ਜ਼ਮੀਨ ਆ ਜਿਹੜੀ ਵਾਪਸ ਕਰਵਾਤੀ ਸੀ ਤੇ ਦੋ ਕਨਾਲ ਵਾਲੀ ਜਿਹੜੀ ਹੈਗੀ ਸੀ ਉਹ ਕੋਰਟ ਦਾ ਮੈਟਰ ਸੀ।
ਹੂੰ
ਕੋਰਟ 'ਚ ਇਹਨਾਂ ਨੇ ਆਲਰੇਡੀ ਕੇਸ ਕੀਤਾ ਹੋਇਆ।
ਹੂੰ
ਜੋ ਕੋਰਟ ਇਹਨਾਂ ਦਾ ਫੈਸਲਾ ਕਰੂਗੀ, ਉਹ ਦੋਨਾਂ ਤਰ੍ਹਾਂ ਨੇ ਕਹਿ ਦਿੱਤੀ ਵੀ ਸਾਨੂੰ ਮਨਜ਼ੂਰ ਹੋਊਗਾ।
ਹੂੰ
ਹੁਣ ਰਹੀ ਗੱਲ ਇਹ ਜੀ ਇਹਨਾਂ ਦੇ ਉਦੋਂ ਬਾਅਦੋਂ ਜੋ ਵੱਟ ਪਾਉਣ ਤੋਂ ਬਾਅਦ ਜਿਹੜੀ ਇਹਨਾਂ ਦੀ ਮਦਰ ਨੇ ਜੋ ਵੀ ਕੁਛ ਕੀਤਾ, ਜੋ ਉਸ ਸੰਬੰਧੀ ਸਾ- ਅਸੀਂ ਵੱਖ- ਵੱਖਰੀ ਕਾਪੀ ਲੌਜ ਕਰਤੀ ਇਹਨਾਂ ਦੇ ਇੱਕ ਦੂਜਿਆਂ ਦੇ ਖਿਲਾਫ। ਉਸ ਸੰਬੰਧੀ ਉਹ ਪਾਰਟੀ ਭੱਜੀ ਹੋਈ ਆ ਤੇ ਉਹਨਾਂ ਦੇ ਪੇਰ ਕੁਛ ਪੇਰੈਂਟਸ ਅਸੀਂ ਚੱਕ ਕੇ ਲਿਆਂਦੇ ਹੋਏ ਨੇਗੇ ਤੇ ਅਸੀਂ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਹੂੰ ਤੇ ਅੱਜ ਕਿੰਨੇ ਕੁ ਦੋਸ਼ੀ ਜਿਹੜੇ ਗ੍ਰਿਫਤਾਰ ਕਰੇ ਨੇ?
ਅੱਜ ਦਾ ਦੋਸ਼ੀ ਮੇਨ ਜਿਹੜੇ ਦੋਸ਼ੀ ਨੇ ਜਿਹੜੇ ਉਹਨਾਂ ਦੇ ਖਿਲਾਫ ਉਹਨਾਂ ਦੇ ਵਿੱਚੋਂ ਕੋਈ ਬੰਦਾ ਨਹੀਂ ਸਾਨੂੰ ਮਿ- ਮਿਲਿਆ। ਉਹਨਾਂ ਦੇ ਰਿਲੇਟੇਬਲ ਨੇ ਜਾਂ ਕੋਈ ਹੋਰ ਹੈਗੇ ਨੇ ਕਿ ਉਹ ਸਾਡੇ ਕੋਲ ਨਹੀਂ ਹੈਗੇ।